ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਹਫਤੇ ਦਾ ਰਾਸ਼ੀਫਲ ਲੈ ਕੇ ਅਸੀਂ ਤੁਹਾਡੇ ਸਾਹਮਣੇ ਇੱਕ ਵਾਰੀ ਫਿਰ ਤੋਂ ਹਾਜ਼ਰ ਹਾਂ। ਤੀਹ ਦਸੰਬਰ ਤੋਂ ਲੈ ਕੇ ਪੰਜ ਜਨਵਰੀ ਤੱਕ ਦਾ ਤੁਹਾਡਾ ਹਫਤਾ ਕਿਸ ਤਰ੍ਹਾਂ ਦਾ ਰਹੇਗਾ, ਇਸ ਦੀ ਪੂਰੀ ਜਾਣਕਾਰੀ ਦੇਵਾਂਗੇ। ਇਹ ਜਾਣਕਾਰੀ ਚੰਦਰ ਰਾਸ਼ੀ ਤੇ ਆਧਾਰਿਤ ਹੁੰਦੀ ਹੈ। ਜੇ ਤੁਹਾਨੂੰ ਆਪਣੀ ਚੰਦਰ ਰਾਸ਼ੀ ਨਹੀਂ ਪਤਾ ਹੈ ਤਾਂ ਤੁਸੀਂ ਇਸ ਨੂੰ ਨਾਮ ਤੇ ਲਗਨ ਦੇ ਆਧਾਰ ਤੇ ਵੀ ਦੇਖ ਸਕਦੇ ਹੋ। ਤੇ ਚਲੋ ਜੀ, ਸ਼ੁਰੂਆਤ ਕਰਦੇ ਹਾਂ ਬਾਰਾਂ ਰਾਸ਼ੀਆਂ ਵਿੱਚੋਂ ਸਭ ਤੋਂ ਪਹਿਲੀ ਰਾਸ਼ੀ ਏਰੀਜ਼ ਯਾਨੀ ਕਿ ਮੇਖ ਰਾਸ਼ੀ। ਤਾਂ ਮੇਖ ਰਾਸ਼ੀ ਵਾਲਿਆਂ ਨੂੰ ਦੇਖੋ, ਸਭ ਤੋਂ ਪਹਿਲੇ ਮੈਂ ਦੱਸਣਾ ਚਾਹਾਂਗੀ ਕਿ ਇਸ ਹਫਤੇ ਤੁਸੀਂ ਆਪਣੀ ਸਿਹਤ ਦਾ ਥੋੜਾ ਜਿਹਾ ਵਿਸ਼ੇਸ਼ ਤੌਰ ਤੇ ਧਿਆਨ ਰੱਖਣਾ ਹੈ, ਠੀਕ ਹੈ, ਥੋੜਾ ਸਜਗ ਰਹਿਣਾ ਹੈ। ਇੰਨਾ ਕਵਾਂਗੀ ਕਿ ਜਿੰਨਾ ਤੁਸੀਂ ਇਸ ਹਫਤੇ ਆਪਣੀ ਸਿਹਤ ਦਾ ਧਿਆਨ ਰੱਖੋਗੇ, ਉਨਾ ਹੀ ਤੁਸੀਂ ਇਸ ਹਫਤੇ ਦਾ ਆਨੰਦ ਉਠਾ ਪਾਓਗੇ। ਨਾਲ ਦੇ ਨਾਲ ਆਰਥਿਕ ਸਥਿਤੀ ਇਸ ਹਫਤੇ ਤੁਹਾਡੀ ਮਜ਼ਬੂਤ ਨਜ਼ਰ ਆ ਰਹੀ ਹੈ, ਯਾਤਰਾਵਾਂ ਸ਼ੁਭ ਨਜ਼ਰ ਆ ਰਹੀਆਂ ਹਨ। ਜਿਹੜਾ ਵੀ ਕੰਮ ਤੁਸੀਂ ਕਰ ਰਹੇ ਹੋ ਉਸ ਦੇ ਵਿੱਚ ਤੁਹਾਨੂੰ ਮਿਹਨਤ ਕਰਨੀ ਪਏਗੀ, ਮਿਹਨਤ ਕਰੋਗੇ ਤਾਂ ਤੁਹਾਨੂੰ ਸਫਲਤਾ ਜ਼ਰੂਰ ਪ੍ਰਾਪਤ ਹੋਏਗੀ। ਤੀਹ ਇਕੱਤੀ ਦੀ ਜੇ ਮੈਂ ਗੱਲ ਕਰਾਂ ਤਾਂ ਇਹ ਜੋ ਦੋ ਦਿਨ ਹਨ ਤੁਹਾਨੂੰ ਥੋੜਾ ਜਿਹਾ ਸਜਗ ਰਹਿਣਾ ਹੈ। ਮਤਲਬ ਕਹਿਣ ਦਾ ਕਿ ਆਪਣੇ ਘਰ ਦੀਆਂ ਗੱਲਾਂ ਜਾਂ ਆਪਣੀ ਸੀਕ੍ਰੇਟ ਜਿਹੜੇ ਹੁੰਦੇ ਹਨ ਨਾ, ਉਹ ਤੁਸੀਂ ਦੂਜਿਆਂ ਦੇ ਕੋਲ ਨਹੀਂ ਸ਼ੇਅਰ ਕਰਨੇ। ਮਤਲਬ ਕਹਿਣ ਦਾ ਕਿ ਥੋੜ੍ਹੀਆਂ ਜਿਹੀਆਂ ਗੱਲਾਂ ਤੁਸੀਂ ਇਹ ਦੋ ਦਿਨ ਛੁਪਾ ਕੇ ਹੀ ਰੱਖੋ ਤਾਂ ਤੁਹਾਨੂੰ ਅੱਛਾ ਰਹੇਗਾ। ਪਰ ਇੱਕ, ਦੋ, ਤਿੰਨ ਤੇ ਚਾਰ, ਇਹ ਚਾਰ ਦਿਨ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਅੱਛੇ ਹਨ। ਇੱਥੋਂ ਦੀ ਤੁਹਾਡਾ ਅੱਛਾ ਸਮਾਂ ਸ਼ੁਰੂ ਹੋ ਜਾਏਗਾ, ਸਫਲਤਾਪੂਰਵਕ ਯਾਤਰਾਵਾਂ ਹੋਣਗੀਆਂ, ਲਾਭ ਦੀ ਪ੍ਰਾਪਤੀ ਹੋਏਗੀ, ਨਾਲ ਦੇ ਨਾਲ ਰੁਕਿਆ ਹੋਇਆ ਧਨ ਤੁਹਾਡਾ ਵਾਪਸ ਆ ਸਕਦਾ ਹੈ। ਇਸ ਹਫਤੇ ਨੂੰ ਹੋਰ ਅੱਛਾ ਬਣਾਉਣ ਦੇ ਲਈ ਤੁਹਾਡੇ ਵਾਸਤੇ ਸਲਾਹ ਹੈ ਕਿ ਤੁਸੀਂ ਹਫਤੇ ਦੇ ਕਿਸੇ ਦਿਨ ਵੀ ਇੱਕ ਸਿੱਕਾ ਕਿਸੇ ਵੀ ਧਾਰਮਿਕ ਸਥਾਨ ਤੇ ਦਾਨ ਕਰਕੇ ਆਓ ਤਾਂ ਤੁਹਾਡਾ ਹਫਤਾ ਹੋਰ ਵੀ ਸੁਪਰ ਤੇ ਪਾਵਰਫੁਲ ਜਾਏਗਾ ਜੀ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਟੋਰਸ ਯਾਨੀ ਕਿ ਬ੍ਰਿਖ ਰਾਸ਼ੀ ਵਾਲਿਆਂ ਦੀ। ਤਾਂ ਦੇਖੋ ਜੀ, ਬ੍ਰਿਖ ਰਾਸ਼ੀ ਵਾਲਿਆਂ ਨੂੰ ਮੈਂ ਦੱਸਣਾ ਚਾਹਾਂਗੀ ਕਿ ਉਹਨਾਂ ਦੇ ਇਸ ਹਫਤੇ ਜਿਹੜੇ ਗ੍ਰਹਿ ਯੋਗ ਹਨ ਉਹ ਅੱਛੇ ਬਣ ਰਹੇ ਹਨ। ਜੇ ਤੁਹਾਡੇ ਪਰਿਵਾਰਿਕ ਯੋਗ ਨੂੰ ਛੱਡ ਦਿੱਤਾ ਜਾਵੇ ਤਾਂ ਬਾਕੀ ਦੇ ਯੋਗ ਇਸ ਹਫਤੇ ਤੁਹਾਡੇ ਅੱਛੇ ਬਣ ਰਹੇ ਹਨ। ਘਰ ਪਰਿਵਾਰ ਦੀਆਂ ਜਿਹੜੀਆਂ ਪ੍ਰੋਬਲਮਸ ਹੈ ਉਹਨਾਂ ਨੂੰ ਛੱਡ ਕੇ ਬਾਹਰ ਦੇ ਜਿੰਨੇ ਵੀ ਤੁਹਾਡੇ ਪ੍ਰੋਬਲਮਸ ਹੈ ਜਾਂ ਜਿੰਨੇ ਵੀ ਕੰਮ ਹਨ ਉਸ ਦੇ ਉੱਤੇ ਤੁਸੀਂ ਫੋਕਸ ਇਸ ਹਫਤੇ ਕਰੋਗੇ ਤਾਂ ਇਹ ਹਫਤਾ ਤੁਹਾਡਾ ਯਾਦਗਾਰ ਹਫਤਾ ਬਣ ਜਾਏਗਾ ਤੇ ਤੁਹਾਨੂੰ ਹਰ ਕੰਮ ਵਿੱਚ ਸਫਲਤਾ ਮਿਲੇਗੀ। ਆਪਣੇ ਲਾਈਫ ਪਾਰਟਨਰ ਦੇ ਨਾਲ ਤੁਸੀਂ ਇਸ ਹਫਤੇ ਥੋੜਾ ਜਿਹਾ ਬਹਿਸਬਾਜ਼ੀ ਨਹੀਂ ਕਰਨੀ ਹੈ। ਜੇ ਤੁਸੀਂ ਆਰਗੂਮੈਂਟਸ ਬਹਿਸਬਾਜ਼ੀ ਕਰੋਗੇ ਤਾਂ ਇਹ ਹਫਤਾ ਤੁਹਾਡਾ ਪੂਰਾ ਖਰਾਬ ਜਾਣ ਵਾਲਾ ਹੈ। ਤੀਹ ਇਕੱਤੀ ਦਸੰਬਰ ਦੀ ਜੇ ਮੈਂ ਗੱਲ ਕਰਾਂ ਤਾਂ ਤੀਹ ਇਕੱਤੀ ਦਸੰਬਰ ਤੋਂ ਤੁਹਾਡਾ ਜਿਹੜਾ ਹੈ ਅੱਛਾ ਕਹਿ ਸਕਦੇ ਹੋ ਸਮਾਂ ਸ਼ੁਰੂ ਹੋਣ ਵਾਲਾ ਹੈ। ਜੇ ਤੁਸੀਂ ਆਪਣਾ ਕੋਈ ਟਰਾਂਸਫਰ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਕੋਈ ਆਪਣਾ ਕਰਜ਼ੇ ਦੀ ਮੁਕਤੀ ਕਰਾਉਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਆਪਣੀ ਨੌਕਰੀ ਦਾ ਕੋਈ ਬਦਲਣਾ ਚਾਹੁੰਦੇ ਹੋ ਤਾਂ ਇਹ ਉੱਤਮ ਸਮਾਂ ਹੈ, ਤੁਸੀਂ ਇਹ ਕੰਮ ਕਰ ਸਕਦੇ ਹੋ, ਤੁਹਾਨੂੰ ਹਰ ਕੰਮ 'ਚ ਸਫਲਤਾ ਮਿਲੇਗੀ। ਤੁਹਾਡੇ ਵਾਸਤੇ ਇਸ ਹਫਤੇ ਦੀ ਸਲਾਹ ਹੈ ਕਿ ਮੰਗਲਵਾਰ ਨੂੰ ਹਨੂਮਾਨ ਜੀ ਦੇ ਮੰਦਿਰ ਜੇ ਤੁਸੀਂ ਜਾ ਸਕਦੇ ਹੋ ਤਾਂ ਇੱਕ ਝੰਡਾ ਉੱਥੇ ਦਾਨ ਕਰਕੇ ਆਓ ਤਾਂ ਤੁਹਾਡਾ ਇਹ ਹਫਤਾ ਬਹੁਤ ਹੀ ਸੁਪਰ ਤੇ ਪਾਵਰਫੁਲ ਜਾਏਗਾ ਜੀ।
ਹੁਣ ਅਸੀਂ ਗੱਲ ਕਰ ਲੈਂਦੇ ਹਾਂ ਜੈਮੀਨਾਈ ਯਾਨੀ ਕਿ ਮਿਥੁਨ ਰਾਸ਼ੀ ਵਾਲਿਆਂ ਦੀ। ਦੇਖੋ, ਮਿਥੁਨ ਰਾਸ਼ੀ ਵਾਲਿਆਂ ਦਾ ਤੀਹ ਦਸੰਬਰ ਤੋਂ ਲੈ ਕੇ ਪੰਜ ਜਨਵਰੀ ਦੇ ਵਿੱਚ ਤੁਹਾਡੇ ਵਾਸਤੇ ਪਹਿਲੇ ਐਡਵਾਈਸ ਆਈ ਹੈ ਕਿ ਤੁਹਾਡਾ ਦੇਖੋ ਸਮਾਂ ਤਾਂ ਮਿਥੁਨ ਰਾਸ਼ੀ ਵਾਲਿਆਂ ਦਾ ਅੱਛਾ ਚੱਲ ਰਿਹਾ ਹੈ, ਪਰ ਜਿਹੜੇ ਵੀ ਤੁਸੀਂ ਹਫਤੇ ਵਿੱਚ ਕੰਮ ਕਰਨੇ ਹਨ ਉਸ ਦੀ ਲਿਸਟ ਤਿਆਰ ਕਰ ਲਓ। ਨਹੀਂ ਤਾਂ ਇਸ ਹਫਤੇ ਕੀ ਹੋ ਸਕਦਾ ਹੈ, ਕੰਮ ਤਾਂ ਤੁਸੀਂ ਕਰੋਗੇ ਪਰ ਜਿਹੜੇ ਮੁੱਖ ਕੰਮ ਕਹਿ ਸਕਦੇ ਹੋ, ਜਿਹੜੇ ਮੇਨ ਕੰਮ ਹਨ, ਉਹ ਪਿੱਛੇ ਰਹਿ ਜਾਣਗੇ ਜਾਂ ਫਿਰ ਤੁਸੀਂ ਭੁੱਲ ਜਾਓਗੇ। ਇਸ ਕਰਕੇ ਤੁਹਾਡੇ ਮੇਨ ਜਿਹੜੇ ਕੰਮ ਹਨ ਉਹ ਅਧੂਰੇ ਨਾ ਰਹਿ ਜਾਣ, ਪਿੱਛੇ ਨਾ ਛੁੱਟ ਜਾਣ, ਤਾਂ ਉਸ ਦੇ ਉੱਤੇ ਤੁਸੀਂ ਫੋਕਸ ਦੇਣਾ ਹੈ। ਤੁਹਾਡਾ ਜਿਹੜਾ ਇਹ ਹਫਤਾ ਹੈ ਸਫਲਤਾ ਭਰਿਆ ਹੈ ਤੇ ਯਾਤਰਾਵਾਂ ਦੇ ਵੀ ਸੰਕੇਤ ਨਜ਼ਰ ਆ ਰਹੇ ਹਨ, ਜੋ ਕਿ ਅੱਛੇ ਸੰਕੇਤ ਹਨ। ਧਨ ਦੀ ਸਥਿਤੀ ਇਸ ਹਫਤੇ ਤੁਹਾਡੀ ਬਹੁਤ ਮਜ਼ਬੂਤ ਹੈ। ਤੀਹ ਇਕੱਤੀ ਦੇ ਦਾ ਜਿਹੜਾ ਸਮਾਂ ਹੈ, ਇਹ ਦੋ ਦਿਨ ਬਹੁਤ ਹੀ ਸ਼ੁਭ ਹਨ। ਜੋ ਵੀ ਤੁਸੀਂ ਚਾਹੋਗੇ ਉਹ ਤੁਹਾਨੂੰ ਮਿਲੇਗਾ। ਕਹਿਣ ਦਾ ਮਤਲਬ ਹੈ ਕੋਈ ਵੀ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਤੀਹ ਇਕੱਤੀ ਨੂੰ ਕਰ ਸਕਦੇ ਹੋ। ਉਸ ਤੋਂ ਬਾਅਦ ਇੱਕ ਤੇ ਦੋ ਜਨਵਰੀ ਥੋੜਾ ਜਿਹਾ ਪਰਿਵਾਰਿਕ ਕਲਹ ਕਲਾ ਕਲੇਸ਼ ਦੇ ਯੋਗ ਬਣਦੇ ਇੱਥੇ ਨਜ਼ਰ ਆ ਰਹੇ ਹਨ। ਉਸ ਤੋਂ ਬਾਅਦ ਤਿੰਨ ਤਾਰੀਖ ਤੇ ਚਾਰ ਤਾਰੀਖ ਫਿਰ ਤੁਹਾਡਾ ਉੱਤਮ ਸਮਾਂ ਸ਼ੁਰੂ ਹੋ ਰਿਹਾ ਹੈ। ਤੁਹਾਡੇ ਵਾਸਤੇ ਹਫਤੇ ਦੀ ਸਲਾਹ ਹੈ ਕਿ ਬੁੱਧਵਾਰ ਨੂੰ ਧਾਰਮਿਕ ਸਥਾਨ ਜਾ ਕੇ ਜ਼ਰੂਰ, ਗੁਰਦੁਆਰੇ ਜਾਂਦੇ ਹੋ ਜਾਂ ਮੰਦਿਰ ਜਾਂਦੇ ਹੋ, ਜੇ ਮੰਦਿਰ ਜਾਂਦੇ ਹੋ ਤਾਂ ਗਣੇਸ਼ ਜੀ ਦੇ ਮੰਦਿਰ ਜਾ ਕੇ ਜ਼ਰੂਰ ਦਰਸ਼ਨ ਕਰਕੇ ਆਓ ਜਾਂ ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਆਓ, ਤਾਂ ਤੁਹਾਡਾ ਆਉਣ ਵਾਲਾ ਜਿਹੜਾ ਹਫਤਾ ਹੈ ਹੋਰ ਵੀ ਸੁਪਰ ਤੇ ਪਾਵਰਫੁਲ ਜਾਏਗਾ ਜੀ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਕੈਂਸਰ ਯਾਨੀ ਕਿ ਕਰਕ ਰਾਸ਼ੀ ਵਾਲਿਆਂ ਦੀ। ਕਰਕ ਰਾਸ਼ੀ ਵਾਲਿਆਂ ਦਾ ਤੀਹ ਦਸੰਬਰ ਤੋਂ ਲੈ ਕੇ ਪੰਜ ਜਨਵਰੀ ਦੇ ਵਿੱਚ ਦੇਖੋ ਚਾਰ ਦਿਨ ਤਾਂ ਉਹਨਾਂ ਦੇ ਬਹੁਤ ਹੀ ਅੱਛੇ ਹਨ, ਜੋ ਕਿ ਸਫਲਤਾ ਦੇ ਸੰਕੇਤ ਦਿੰਦੇ ਹਨ। ਵਿਸ਼ੇਸ਼ ਕਰ ਜਿਹੜੇ ਤੁਹਾਡੇ ਆਪਣੇ ਹਨ, ਤੁਹਾਡੇ ਫੈਮਿਲੀ ਦੇ ਲੋਕ ਹਨ ਜਾਂ ਫਿਰ ਤੁਹਾਡੇ ਜੋ ਫਰੈਂਡਸ ਹਨ, ਉਹਨਾਂ ਦੇ ਸਹਿਯੋਗ ਦੇ ਨਾਲ ਤੁਸੀਂ ਬਹੁਤ ਸਫਲਤਾ ਜੋ ਕਹਿ ਸਕਦੇ ਹੋ, ਕਿਸੇ ਕੰਮ ਵਿੱਚ ਤੁਹਾਨੂੰ ਸਫਲਤਾ ਉਹਨਾਂ ਦੀ ਐਡਵਾਈਸ ਨਾਲ ਮਿਲ ਸਕਦੀ ਹੈ। ਇਸ ਹਫਤੇ ਤੁਹਾਨੂੰ ਪੈਸਿਆਂ ਦਾ ਥੋੜਾ ਜਿਹਾ ਮੈਨੇਜਮੈਂਟ ਕਰਨਾ ਪਏਗਾ, ਪੈਸਿਆਂ ਦੀ ਥੋੜੀ ਕਮੀ ਹੋ ਸਕਦੀ ਹੈ। ਕੰਮ ਤੁਹਾਡੇ ਨਹੀਂ ਰੁਕਣਗੇ, ਬਸ ਥੋੜਾ ਜਿਹਾ ਪੈਸਿਆਂ ਦਾ ਤੁਸੀਂ ਸੋਚ ਸਮਝ ਕੇ ਖਰਚਾ ਕਰਨਾ ਹੈ। ਜਿਸ ਤਰ੍ਹਾਂ ਕਿ ਮੈਂ ਕਿਹਾ ਕਿ ਤੁਹਾਡੇ ਕੰਮ ਨਹੀਂ ਰੁਕਣਗੇ, ਕਿਉਂਕਿ ਜਿਸ ਵੇਲੇ ਇਸ ਵੇਲੇ ਜੋ ਤੁਸੀਂ ਪੈਸਿਆਂ ਦੀ ਪ੍ਰੋਬਲਮ ਵਿੱਚ ਜੂਝ ਰਹੇ ਹੋ ਤਾਂ ਮਿੱਤਰਾਂ ਦੀ, ਦੋਸਤਾਂ ਦੀ ਹੈਲਪ ਦੇ ਨਾਲ ਤੁਹਾਡੇ ਕੰਮ, ਉਹਨਾਂ ਦੀ ਹੈਲਪ ਦੇ ਨਾਲ ਤੁਹਾਡੇ ਕੰਮ ਜ਼ਰੂਰ ਕੰਪਲੀਟ ਹੋ ਜਾਣਗੇ। ਇਸ ਕਰਕੇ ਤੁਸੀਂ ਆਪਣਾ ਫੋਕਸ ਜੋ ਹੈ ਨਾ ਇਸ ਹਫਤੇ ਕੰਮ ਦੇ ਉੱਤੇ ਰੱਖਣਾ ਹੈ, ਨਾ ਕਿ ਪੈਸੇ ਕਿਸ ਤਰ੍ਹਾਂ ਇਕੱਠੇ ਹੋਣ ਉਸ ਦੇ ਉੱਤੇ ਰੱਖਣਾ ਹੈ। ਠੀਕ ਹੈ ਜੀ। ਤੀਹ ਤੇ ਇਕੱਤੀ ਦਸੰਬਰ ਤੁਹਾਡਾ ਬਹੁਤ ਅੱਛਾ ਸਮਾਂ ਹੈ। ਇੱਕ ਦੋ ਤਿੰਨ ਇਹ ਚਾਰ, ਇੱਕ ਦੋ ਤਿੰਨ ਚਾਰ, ਇਹ ਚਾਰ ਦਿਨ ਥੋੜਾ ਜਿਹਾ ਤੁਹਾਨੂੰ ਧਿਆਨ ਰੱਖਣਾ ਪਏਗਾ। ਉਸ ਤੋਂ ਬਾਅਦ ਫਿਰ ਤੋਂ ਤੁਹਾਡਾ ਅੱਛਾ ਸਮਾਂ ਸ਼ੁਰੂ ਹੋ ਰਿਹਾ ਹੈ। ਖੁਸ਼ਖਬਰੀ ਮਿਲੇਗੀ, ਸਫਲਤਾ ਮਿਲੇਗੀ, ਧਨ ਲਾਭ ਹੋਏਗਾ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਇਹ ਹਫਤਾ ਤੁਹਾਡਾ ਅੱਛਾ ਹੈ। ਫਿਰ ਵੀ ਤੁਸੀਂ ਹੋਰ ਇਸ ਹਫਤੇ ਨੂੰ ਸੁਪਰ ਪਾਵਰਫੁਲ ਬਣਾਉਣ ਵਾਸਤੇ ਤੁਸੀਂ ਸੋਮਵਾਰ ਵਾਲੇ ਦਿਨ ਸ਼ਿਵ ਮੰਦਿਰ ਦੇ ਦਰਸ਼ਨ ਕਰਕੇ ਆਓ, ਸ਼ਿਵਲਿੰਗ ਤੇ ਥੋੜਾ ਜਲ ਚੜਾ ਕੇ ਆਓ, ਤਾਂ ਤੁਹਾਡਾ ਹਫਤਾ ਹੋਰ ਵੀ ਸੁਪਰ ਤੇ ਪਾਵਰਫੁਲ ਜਾਏਗਾ ਜੀ।
ਹੁਣ ਅਸੀਂ ਗੱਲ ਕਰ ਲੈਂਦੇ ਹਾਂ ਲੀਓ ਯਾਨੀ ਕਿ ਸਿੰਘ ਰਾਸ਼ੀ ਵਾਲਿਆਂ ਦੀ। ਦੇਖੋ, ਸਿੰਘ ਰਾਸ਼ੀ ਵਾਲਿਆਂ ਨੂੰ ਮੈਂ ਦੱਸਣਾ ਚਾਹਾਂਗੀ, ਤੀਹ ਦਸੰਬਰ ਤੋਂ ਲੈ ਕੇ ਪੰਜ ਜਨਵਰੀ ਦੇ ਵਿੱਚ ਇਹ ਥੋੜਾ ਤੁਹਾਡਾ ਇੱਕ ਅਲੱਗ ਕਿਸਮ ਦਾ ਹਫਤਾ ਰਹਿਣ ਵਾਲਾ ਹੈ। ਜਿਹੜਾ ਕੰਮ ਤੁਸੀਂ ਚਾਹੋਗੇ ਉਹ ਤੁਹਾਡਾ ਕੰਮ ਨਹੀਂ ਹੋਏਗਾ ਔਰ ਜਿਹੜਾ ਕੰਮ ਤੁਸੀਂ ਨਹੀਂ ਚਾਹੋਗੇ ਉਹ ਤੁਹਾਡਾ ਕੰਮ ਹੋ ਜਾਏਗਾ ਔਰ ਜਿਹੜਾ ਕੰਮ ਤੁਹਾਡਾ ਹੋਏਗਾ ਉਸ ਦੇ ਵਿੱਚ ਤੁਹਾਨੂੰ ਖੁਸ਼ੀ ਪ੍ਰਦਾਨ ਹੋਏਗੀ। ਇਸ ਕਰਕੇ ਇਹ ਥੋੜਾ ਜਿਹਾ ਅਲੱਗ ਹਫਤਾ ਰਹਿਣ ਵਾਲਾ ਹੈ। ਫਿਰ ਦੇਖੋ ਜੀ, ਯੋਗ ਤਾਂ ਤੁਹਾਡੇ ਇੱਥੇ ਅੱਛੇ ਬਣ ਰਹੇ ਹਨ, ਅੱਛਾ ਹਫਤਾ ਤੁਹਾਡਾ ਜਾਣ ਵਾਲਾ ਹੈ। ਹੋ ਸਕਦਾ ਹੈ ਤੁਹਾਨੂੰ ਮਿਠਾਈ ਲੋਕਾਂ ਨੂੰ ਖਿਲਾਣੀ ਪੈ ਜਾਵੇ, ਐਸੀ ਖੁਸ਼ਖਬਰੀ ਵੀ ਤੁਹਾਨੂੰ ਮਿਲ ਸਕਦੀ ਹੈ। ਨਾਲ ਦੇ ਨਾਲ ਮਹਿਮਾਨ ਨਵਾਜ਼ੀ ਵੀ ਤੁਹਾਨੂੰ ਕਰਨੀ ਪੈ ਸਕਦੀ ਹੈ, ਰਿਸ਼ਤੇਦਾਰ ਤੁਹਾਡੇ ਕੋਈ ਘਰ ਆ ਸਕਦੇ ਹਨ, ਪਰ ਫਿਰ ਵੀ ਤੁਸੀਂ ਖੁਸ਼ ਹੀ ਰਹਿਣ ਵਾਲੇ ਹੋ ਇਸ ਹਫਤੇ। ਇਸ ਦੇ ਨਾਲ ਨਾਲ ਇਸ ਹਫਤੇ ਤੁਹਾਡੇ ਖਰਚੇ ਵੀ ਵਧਣਗੇ। ਸਟੂਡੈਂਟਸ ਵਾਸਤੇ ਇਹ ਹਫਤਾ ਬਹੁਤ ਹੀ ਜ਼ਿਆਦਾ ਫਲਦਾਈ ਨਜ਼ਰ ਆ ਰਿਹਾ ਹੈ। ਵਪਾਰਿਕ ਦ੍ਰਿਸ਼ਟੀ ਨਾਲ ਜੇ ਦੇਖਿਆ ਜਾਵੇ ਤਾਂ ਤੁਹਾਡੇ ਵਪਾਰ ਵਿੱਚ ਤੇਜ਼ੀ ਆਉਣ ਦੇ ਯੋਗ ਵੀ ਬਣਦੇ ਨਜ਼ਰ ਆ ਰਹੇ ਹਨ। ਸਿਰਫ ਇੱਕ ਕੱਲ ਦਾ ਦਿਨ ਛੱਡ ਕੇ, ਉਨੱਤੀ ਦਸੰਬਰ ਨੂੰ ਛੱਡ ਕੇ, ਬਾਕੀ ਦਾ ਤੀਹ ਦਸੰਬਰ ਤੋਂ ਲੈ ਕੇ ਪੰਜ ਜਨਵਰੀ ਤੱਕ ਤੁਹਾਡਾ ਹਫਤਾ ਉੱਤਮ ਸਮਾਂ ਹੈ, ਅੱਛਾ ਸਮਾਂ ਹੈ, ਠੀਕ ਹੈ। ਫਿਰ ਵੀ ਤੁਹਾਡੇ ਵਾਸਤੇ ਮੈਂ ਹਫਤੇ ਦੀ ਸਲਾਹ ਦੱਸ ਦਿੰਦੀ ਹਾਂ ਕਿ ਜੇਕਰ ਤੁਸੀਂ ਪੂਰਾ ਹਫਤਾ ਮੂਲ ਮੰਤਰ ਦਾ ਪਾਠ ਕਰੋ ਤਾਂ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਅੱਛਾ ਰਹੇਗਾ। ਦੂਸਰੇ ਧਰਮ ਦੇ ਜਿਹੜੇ ਲੋਕ ਹਨ, ਹਨੂਮਾਨ ਚਾਲੀਸਾ ਪੜੋ, ਤੁਹਾਡਾ ਹਫਤਾ ਸੁਪਰ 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 ਪਾਵਰਫੁਲ ਜਾਏਗਾ ਜੀ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਵਿਰਗੋ ਯਾਨੀ ਕਿ ਕੰਨਿਆ ਰਾਸ਼ੀ ਵਾਲਿਆਂ ਦੀ। ਤਾਂ ਦੇਖੋ, ਕੰਨਿਆ ਰਾਸ਼ੀ ਵਾਲਿਆਂ ਨੂੰ ਤੀਹ ਦਸੰਬਰ ਤੋਂ ਲੈ ਕੇ ਪੰਜ ਜਨਵਰੀ ਦੇ ਵਿੱਚ ਇਸ ਹਫਤੇ ਤੁਹਾਨੂੰ ਕਿਸੇ ਅਨੁਭਵੀ ਬੰਦੇ ਦੀ, ਮਤਲਬ ਜਿਹਨੂੰ ਕੋਈ ਐਕਸਪੀਰੀਅੰਸ ਹੋਵੇ, ਉਸ ਦੀ ਸਲਾਹ ਲੈਣ ਦੀ, ਐਡਵਾਈਸ ਲੈਣ ਦੀ ਜ਼ਰੂਰਤ ਪਏਗੀ, ਕਿਉਂਕਿ ਇਸ ਹਫਤੇ ਤੁਸੀਂ ਕੁਝ ਐਸੇ ਬੰਦਿਆਂ ਦੇ ਸੰਪਰਕ ਵਿੱਚ ਆਉਣ ਵਾਲੇ ਹੋ ਜਿਸ ਦੇ ਨਾਲ ਤੁਸੀਂ ਉਲਝ ਕੇ ਰਹਿ ਜਾਓਗੇ। ਇਸ ਕਰਕੇ ਕੋਈ ਸਿਆਣਾ ਬੰਦਾ ਜੋ ਤੁਹਾਨੂੰ ਸਲਾਹ ਮਸ਼ਵਰਾ, ਅੱਛੀ ਸਲਾਹ ਮਸ਼ਵਰਾ, ਤੁਹਾਨੂੰ ਅੱਛਾ ਤੁਹਾਡਾ ਰਸਤਾ ਤੁਹਾਨੂੰ ਦਿਖਾ ਸਕੇ, ਉਸ ਦੀ ਤੁਹਾਨੂੰ ਜ਼ਰੂਰਤ ਪਏਗੀ। ਇਸ ਦੇ ਨਾਲ ਕੋਈ ਵੀ ਨਵਾਂ ਕੰਮ ਸ਼ੁਰੂ ਕਰਨ ਦੇ ਵਾਸਤੇ ਇਹ ਸਮਾਂ ਅੱਛਾ ਨਹੀਂ ਹੈ। ਜਿੰਨੇ ਵੀ ਤੁਹਾਡੇ ਪੁਰਾਣੇ ਕੰਮ ਹਨ ਜਾਂ ਫਿਰ ਕੋਈ ਪੈਂਡਿੰਗ ਕੰਮ ਹਨ, ਉਹਨਾਂ ਨੂੰ ਤੁਸੀਂ ਇਸ ਹਫਤੇ ਪੂਰਾ ਕਰਨ ਦੀ ਕੋਸ਼ਿਸ਼ ਕਰੋ। ਤੀਹ ਤੇ ਇਕੱਤੀ ਇਹ ਦੋ ਦਿਨ ਤੁਹਾਡੇ ਮਾਨਸਿਕ ਤਣਾਅ ਜਾਂ ਤਣਾਅ ਵਾਲੇ ਰਹਿ ਸਕਦੇ ਹਨ, ਸਟ੍ਰੈਸ ਵਾਲੇ ਰਹਿ ਸਕਦੇ ਹਨ। ਉਸ ਤੋਂ ਬਾਅਦ ਇੱਕ, ਦੋ, ਤਿੰਨ, ਚਾਰ ਫਿਰ ਤੋਂ ਤੁਹਾਡਾ ਅੱਛਾ ਸਮਾਂ ਸ਼ੁਰੂ ਹੋ ਜਾਏਗਾ। ਜੋ ਵੀ ਪਰੇਸ਼ਾਨੀ ਚੱਲ ਰਹੀ ਸੀ ਉਸ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਏਗਾ ਜਾਂ ਉਸ ਦਾ ਹੱਲ ਮਿਲ ਜਾਏਗਾ। ਤੁਹਾਡੇ ਵਾਸਤੇ ਹਫਤੇ ਦੀ ਸਲਾਹ ਹੈ ਕਿ ਸ਼ੁੱਕਰਵਾਰ ਵਾਲੇ ਦਿਨ ਕਿਸੇ ਵੀ ਇੱਕ ਕੰਨਿਆ ਨੂੰ ਜੇ ਤੁਸੀਂ ਭੋਜਨ ਖਿਲਾ ਦਿੰਦੇ ਹੋ ਤਾਂ ਤੁਹਾਡਾ ਹਫਤਾ ਹੋਰ ਵੀ ਸੁਪਰ ਤੇ ਪਾਵਰਫੁਲ ਜਾਏਗਾ ਜੀ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਲਿਬਰਾ ਯਾਨੀ ਕਿ ਤੁਲਾ ਰਾਸ਼ੀ ਵਾਲਿਆਂ ਦੀ। ਤਾਂ ਤੁਲਾ ਰਾਸ਼ੀ ਵਾਲਿਆਂ ਨੂੰ ਮੈਂ ਦੱਸ ਦੇਵਾਂ ਕਿ ਤੀਹ ਦਸੰਬਰ ਤੋਂ ਲੈ ਕੇ ਪੰਜ ਜਨਵਰੀ ਦਾ ਇਹ ਜਿਹੜਾ ਹਫਤਾ ਆ ਰਿਹਾ ਹੈ ਤੁਹਾਡਾ ਬੜਾ ਹੀ ਖੁਸ਼ੀਆਂ ਭਰਿਆ ਹੋਏਗਾ। ਬਹੁਤ ਹੀ ਤੁਹਾਨੂੰ ਸਫਲਤਾ ਮਿਲੇਗੀ, ਜਿਹੜੇ ਕੰਮ ਨੂੰ ਹੱਥ ਲਗਾਓਗੇ ਉਹਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਹਾਂ, ਸ਼ਨੀ ਜ਼ਰੂਰ ਨੀਚ ਦੇ ਹਨ ਤੇ ਮੰਗਲ ਵੀ ਨੀਚ ਦੇ ਹਨ, ਤਾਂ ਕੁਝ ਘੁਮਾ ਕੇ ਰੱਖ ਸਕਦੇ ਹਨ, ਪਰ ਮਿਹਨਤ ਕਰੋਗੇ ਤਾਂ ਸਫਲਤਾ ਦੇ ਯੋਗ ਬਣ ਰਹੇ ਹਨ। ਇਹ ਤੁਹਾਨੂੰ ਸਫਲਤਾ ਇਸ ਹਫਤੇ ਮਿਲਣੀ ਨਿਸ਼ਚਿਤ ਹੈ।
ਤੀਹ ਦਸੰਬਰ ਤੇ ਇਕੱਤੀ ਦਸੰਬਰ ਤੁਹਾਡੇ ਬਹੁਤ ਅੱਛੇ ਦਿਨ ਹਨ, ਸਫਲਤਾ ਮਿਲੇਗੀ, ਕੋਈ ਰੁਕਿਆ ਹੋਇਆ ਧਨ ਤੁਹਾਨੂੰ ਵਾਪਸ ਮਿਲ ਸਕਦਾ ਹੈ। ਉਸ ਤੋਂ ਬਾਅਦ ਇੱਕ ਤੇ ਦੋ ਤਾਰੀਖ ਥੋੜਾ ਜਿਹਾ ਤੁਸੀਂ ਸ਼ਾਂਤ ਰਹਿ ਕੇ ਕੰਮ ਕਰਨਾ ਹੈ, ਆਪਣੇ ਦਿਮਾਗ ਨੂੰ ਸ਼ਾਂਤ ਰੱਖਣਾ ਹੈ। ਉਸ ਤੋਂ ਬਾਅਦ ਤਿੰਨ ਤੇ ਚਾਰ ਪੰਜ ਤਾਰੀਖ ਫਿਰ ਤੁਹਾਡਾ ਅੱਛੇ ਦਿਨ ਸ਼ੁਰੂ ਹੋ ਜਾਣਗੇ। ਹਰ ਕੰਮ ਵਿੱਚ ਸਫਲਤਾ ਮਿਲੇਗੀ। ਜੋ ਵੀ ਤੁਸੀਂ ਸੋਚੋਗੇ, ਭਾਵੇਂ ਪਰਿਵਾਰਿਕ ਕੰਮ ਹੋਵੇ ਜਾਂ ਕੋਈ ਵੀ ਤੁਹਾਡਾ ਮੰਗਲਿਕ ਕੰਮ ਹੋਵੇ, ਉਸ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਤੁਹਾਡੇ ਵਾਸਤੇ ਹਫਤੇ ਦੀ ਸਲਾਹ ਹੈ ਕਿ ਸੋਮਵਾਰ ਵਾਲੇ ਦਿਨ ਕਿਸੇ ਵੀ ਧਾਰਮਿਕ ਸਥਾਨ ਤੇ ਜਾ ਕੇ ਜਿਹੜੇ ਯਾਚਕ ਲੋਕ ਬਾਹਰ ਬੈਠੇ ਹੁੰਦੇ ਹਨ, ਉਹਨਾਂ ਨੂੰ ਸਿੱਕਿਆਂ ਦਾ ਦਾਨ ਕਰੋ, ਤਾਂ ਤੁਹਾਡਾ ਹਫਤਾ ਹੋਰ ਵੀ ਸੁਪਰ ਤੇ ਪਾਵਰਫੁਲ ਜਾਏਗਾ ਜੀ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਸਕੋਰਪੀਓ ਯਾਨੀ ਕਿ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ। ਤਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਮੈਂ ਦੱਸ ਦੇਵਾਂ ਕਿ ਤੀਹ ਦਸੰਬਰ ਤੋਂ ਲੈ ਕੇ ਪੰਜ ਜਨਵਰੀ ਦੇ ਵਿੱਚ ਜਿਹੜਾ ਹਫਤਾ ਹੈ, ਉਹ ਤੁਹਾਡੀ ਸਿਹਤ ਦੇ ਲਈ ਬਹੁਤ ਅੱਛਾ ਹੈ। ਮਾਨਸਿਕ ਤਣਾਅ ਬਿਲਕੁਲ ਵੀ ਨਹੀਂ ਰਹਿਣ ਵਾਲਾ ਹੈ, ਇੱਕਦਮ ਸਟ੍ਰੈਸ ਫ੍ਰੀ, ਟੈਨਸ਼ਨ ਫ੍ਰੀ ਤੁਸੀਂ ਰਹਿਣ ਵਾਲੇ ਹੋ। ਇਸ ਹਫਤੇ ਤੁਸੀਂ ਕੋਈ ਠੋਸ, ਕੋਈ ਮਜ਼ਬੂਤ ਫੈਸਲੇ ਲਓਗੇ, ਇਸ ਦੇ ਯੋਗ ਬਣ ਰਹੇ ਹਨ, ਜੋ ਕਿ ਤੁਹਾਨੂੰ ਲਾਭ ਪੈਦਾ ਕਰਕੇ ਜਾਣਗੇ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ ਐਡਵਾਈਸ ਹੈ ਕਿ ਕੋਈ ਵੀ ਕੰਮ ਜਿਹੜਾ ਹੈ ਤੁਹਾਡਾ ਨੈਗੇਟਿਵ ਨਹੀਂ ਹੋਏ, ਇਸ ਦੇ ਲਈ ਤੁਹਾਨੂੰ ਆਲਸ ਬਿਲਕੁਲ ਨਹੀਂ ਕਰਨਾ ਹੈ। ਕੋਈ ਵੀ ਜੇ ਕੰਮ ਹੈ, ਉਸ ਦੇ ਉੱਪਰ ਫੋਕਸ ਰੱਖਣਾ ਹੈ, ਐਫਰਟਸ ਲਗਾਣੇ ਹਨ, ਕੋਸ਼ਿਸ਼ਾਂ ਜਾਰੀ ਰੱਖਣੀਆਂ ਹਨ, ਤਾਂ ਕਿ ਤੁਹਾਡਾ ਜਿਹੜਾ ਵੀ ਕੰਮ ਹੈ ਉਹਦੇ ਵਿੱਚ ਤੁਹਾਨੂੰ ਸਫਲਤਾ ਮਿਲ ਸਕੇ। ਹੁਣ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਕਿ ਸਾਵਧਾਨ ਤੁਸੀਂ ਕਦੋਂ ਰਹਿਣਾ ਹੈ। ਇਕੱਤੀ ਤਾਰੀਖ ਤੇ ਇੱਕ ਤਾਰੀਖ ਨੂੰ ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਭਾਵੇਂ ਪੈਸਿਆਂ ਤੋਂ ਰਿਲੇਟਡ ਕੰਮ ਕਰ ਰਹੇ ਹੋ ਜਾਂ ਕੋਈ ਵੀ ਆਪਣਾ ਫੈਸਲਾ ਲੈ ਰਹੇ ਹੋ, ਉਸ ਦੇ ਵਿੱਚ ਤੁਸੀਂ ਸਾਵਧਾਨ ਰਹਿਣਾ ਹੈ। ਬਾਕੀ ਉਸ ਤੋਂ ਬਾਅਦ ਦਾ ਜਿਹੜਾ ਸਮਾਂ ਹੈ ਬਹੁਤ ਅੱਛਾ ਹੈ, ਤੁਹਾਡੇ ਵਾਸਤੇ ਲਾਭ ਹੀ ਦੇਗਾ। ਤੁਹਾਡੇ ਵਾਸਤੇ ਹਫਤੇ ਦੀ ਸਲਾਹ ਹੈ, ਮੰਗਲਵਾਰ ਵਾਲੇ ਦਿਨ ਕਿਸੇ ਵੀ ਕੁੱਤੇ ਨੂੰ ਰੋਟੀ ਜਾਂ ਬਿਸਕਿਟ ਖਿਲਾਓਗੇ ਤਾਂ ਤੁਹਾਡਾ ਹਫਤਾ ਹੋਰ ਵੀ ਅੱਛਾ, ਸੁਪਰ ਪਾਵਰਫੁਲ ਜਾਏਗਾ ਜੀ। ਅਸੀਂ ਗੱਲ ਕਰ ਲੈਂਦੇ ਹਾਂ ਸੈਜੀਟੇਰੀਅਸ ਯਾਨੀ ਕਿ ਧਨੂ ਰਾਸ਼ੀ ਵਾਲਿਆਂ ਦੀ। ਤਾਂ ਧਨੂ ਰਾਸ਼ੀ ਵਾਲਿਆਂ ਨੂੰ ਮੈਂ ਦੱਸਣਾ ਚਾਹਾਂਗੀ ਕਿ ਇਹ ਸਪਤਾਹ ਜਿਹੜਾ ਹੈ, ਇਹ ਹਫਤਾ ਤੁਹਾਡਾ ਮਿਲਿਆ ਜੁਲਿਆ ਰਹਿਣ ਵਾਲਾ ਹੈ। ਹਾਲਾਂਕਿ ਤੁਹਾਨੂੰ ਪਰਸਨਲ ਜਿਹੜੀਆਂ ਹਨ, ਵਿਅਕਤੀਗਤ ਖੁਸ਼ਖਬਰੀਆਂ ਤੁਹਾਨੂੰ ਇਸ ਹਫਤੇ ਮਿਲ ਸਕਦੀਆਂ ਹਨ। ਆਪਣੇ ਦੋਸਤਾਂ ਨਾਲ, ਮਿੱਤਰਾਂ ਨਾਲ ਤੇ ਰਿਸ਼ਤੇਦਾਰਾਂ ਨਾਲ ਇਸ ਹਫਤੇ ਤੁਸੀਂ ਟਾਈਮ ਜ਼ਿਆਦਾ ਬਤੀਤ ਕਰੋਗੇ, ਸਪੈਂਡ ਕਰੋਗੇ, ਜਿਸ ਦੇ ਨਾਲ ਤੁਸੀਂ ਆਪਣੇ ਜਿਹੜੇ ਕੰਮ ਹਨ ਉਹ ਤੁਹਾਡੇ ਪੈਂਡਿੰਗ ਇਸ ਹਫਤੇ ਰਹਿ ਸਕਦੇ ਹਨ। ਇਸ ਕਰਕੇ ਤੁਹਾਨੂੰ ਐਡਵਾਈਜ਼ ਹੈ ਕਿ ਕੰਮਾਂ ਦੇ ਉੱਤੇ ਫੋਕਸ ਇਸ ਹਫਤੇ ਬਣਾ ਕੇ ਰੱਖੋ, ਕਿਉਂਕਿ ਇਹ ਜਿਹੜਾ ਹਫਤਾ ਹੈ ਤੁਹਾਡਾ ਕੰਮ ਵਾਸਤੇ, ਕਰੀਅਰ ਵਾਸਤੇ ਬਹੁਤ ਜ਼ਿਆਦਾ ਬਿਜ਼ੀ ਰਹਿਣ ਵਾਲਾ ਹੈ, ਸ਼ੈਡਿਊਲ ਤੁਹਾਡਾ ਬਿਜ਼ੀ ਰਹਿਣ ਵਾਲਾ ਹੈ। ਇਸ ਕਰਕੇ ਆਪਣਾ ਥੋੜਾ ਜਿਹਾ ਕੰਮ ਤੁਸੀਂ ਕਿਸੇ ਦੂਸਰੇ ਬੰਦੇ ਨੂੰ ਵੀ ਸੌਂਪ ਸਕਦੇ ਹੋ, ਤਾਂ ਤੁਹਾਡੇ ਵਾਸਤੇ ਜ਼ਿਆਦਾ ਬੈਟਰ ਰਹੇਗਾ।
ਤੀਹ ਦਸੰਬਰ ਤੇ ਇਕੱਤੀ ਦਸੰਬਰ ਦਾ ਦਿਨ ਅੱਛੇ ਹਨ ਤੁਹਾਡੇ ਵਾਸਤੇ। ਕੋਈ ਨਵੇਂ ਲੋਕਾਂ ਦੇ ਨਾਲ ਜੁੜੋਗੇ, ਸ਼ਾਂਤੀ ਵਾਲਾ ਦਿਨ ਤੁਸੀਂ ਬਿਤਾਓਗੇ। ਇੱਕ, ਦੋ ਤੇ ਤਿੰਨ ਜਨਵਰੀ ਤੁਹਾਡੇ ਵਾਸਤੇ ਧਨ ਲਾਭ ਹੋ ਸਕਦਾ ਹੈ, ਕਿਧਰੋਂ ਦੀ ਧਨ ਦੇ ਆਗਮਨ ਦੀ, ਧਨ ਦੇ ਆਉਣ ਦੇ ਯੋਗ ਬਣ ਰਹੇ ਹਨ, ਪਰ ਪਰਿਵਾਰਿਕ ਕਲਹ ਹੋ ਸਕਦੀ ਹੈ, ਉਹ ਉਸ ਦਾ ਰੀਜ਼ਨ ਵੀ ਹੋਵੋਗੇ ਤੁਸੀਂ ਖੁਦ। ਇਸ ਕਰਕੇ ਪਰਿਵਾਰ ਦੇ ਮੈਂਬਰਾਂ ਨਾਲ ਗੱਲ ਕਰਨ ਵੇਲੇ ਥੋੜੀ ਜਿਹੀ ਤੁਹਾਨੂੰ ਸਾਵਧਾਨੀ ਵਰਤਣੀ ਪਏਗੀ। ਚਾਰ ਜਨਵਰੀ ਸਭ ਤੋਂ ਅੱਛਾ, ਹਫਤੇ ਦਾ ਸਭ ਤੋਂ ਤੁਹਾਡਾ ਅੱਛਾ ਦਿਨ ਰਹੇਗਾ। ਹੋ ਸਕਦਾ ਹੈ ਕੋਈ ਐਸੀ ਖੁਸ਼ਖਬਰੀ ਮਿਲੇ ਜਿਸ ਨਾਲ ਤੁਸੀਂ ਲੋਕਾਂ ਨੂੰ ਮਿਠਾਈ ਵੀ ਖਿਲਾਓਗੇ। ਤੁਹਾਡੇ ਵਾਸਤੇ ਹਫਤੇ ਦੀ ਸਲਾਹ ਹੈ, ਮੰਗਲਵਾਰ ਵਾਲੇ ਦਿਨ ਹਨੂਮਾਨ ਜੀ ਦੇ ਮੰਦਰ ਜੇ ਲੱਡੂਆਂ ਦਾ ਦਾਨ ਜਾਂ ਲੱਡੂਆਂ ਦਾ ਭੋਗ ਲਗਾਉਂਦੇ ਹੋ ਤਾਂ ਤੁਹਾਡਾ ਹਫਤਾ ਹੋਰ ਵੀ ਸੁਪਰ ਤੇ ਪਾਵਰਫੁਲ ਜਾਏਗਾ ਜੀ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਕੈਪਰੀਕੋਨ ਯਾਨੀ ਕਿ ਮਕਰ ਰਾਸ਼ੀ ਵਾਲਿਆਂ ਦੀ। ਤਾਂ ਮਕਰ ਰਾਸ਼ੀ ਵਾਲਿਆਂ ਨੂੰ ਤੀਹ ਦਸੰਬਰ ਤੋਂ ਲੈ ਕੇ ਪੰਜ ਜਨਵਰੀ ਦੇ ਵਿੱਚ ਮੈਂ ਦੱਸਣਾ ਚਾਹਾਂਗੀ ਕਿ ਇਹ ਹਫਤਾ ਤੁਹਾਡਾ ਥੋੜਾ ਜਿਹਾ ਤੁਸੀਂ ਸ਼ਾਂਤ ਰਹਿ ਕੇ ਤੁਹਾਨੂੰ ਗੁਜ਼ਾਰਨ ਦੀ ਜ਼ਰੂਰਤ ਹੈ। ਦੂਸਰਾ, ਥੋੜਾ ਜਿਹਾ ਇਸ ਹਫਤੇ ਤੁਹਾਨੂੰ ਸਵਾਰਥੀ ਬਣ ਕੇ ਰਹਿਣ ਦੀ ਵੀ ਜ਼ਰੂਰਤ ਹੈ। ਉਹ ਕਿਸ ਤਰ੍ਹਾਂ ਕਿ ਹੋ ਸਕਦਾ ਹੈ ਜਿਹੜੇ ਵਰਕ ਪਲੇਸ ਤੇ ਤੁਸੀਂ ਕੰਮ ਕਰਦੇ ਹੋ, ਦੂਸਰੇ ਦਾ ਕੰਮ ਤੁਹਾਨੂੰ ਸੌਂਪ ਦਿੱਤਾ ਜਾਏ, ਜਿਸ ਦੇ ਨਾਲ ਤੁਹਾਨੂੰ ਲਾਭ ਹੋ ਸਕਦਾ ਹੈ। ਕਹਿਣ ਦਾ ਮਤਲਬ ਹੈ ਕਿ ਤੁਸੀਂ ਆਪਣੇ ਵਾਸਤੇ ਜਿਹੜਾ ਵੀ ਕੰਮ ਇਸ ਹਫਤੇ ਕਰੋਗੇ, ਉਹਦੇ ਵਿੱਚ ਤੁਹਾਨੂੰ ਸਫਲਤਾ ਮਿਲਣੀ ਨਿਸ਼ਚਿਤ ਹੈ, ਸਫਲਤਾ ਮਿਲਣੀ ਤੈਅ ਹੈ। ਚਾਹ ਕੇ ਵੀ ਤੁਸੀਂ ਕਿਸੇ ਦੂਸਰੇ ਦੀ ਮਦਦ ਕਰਨਾ ਚਾਹੋਗੇ ਤਾਂ ਉਹਦੇ ਵਿੱਚ ਤੁਸੀਂ ਉਹਦੀ ਮਦਦ ਨਹੀਂ ਕਰ ਪਾਓਗੇ, ਪਰ ਆਪਣੇ ਵਾਸਤੇ ਇਹ ਹਫਤਾ ਤੁਹਾਡਾ ਬਹੁਤ ਹੀ ਵਧੀਆ ਹੈ। ਕੋਈ ਵੀ ਕੰਮ, ਕੋਈ ਵੀ ਚੀਜ਼ ਤੁਸੀਂ ਜੇ ਆਪਣੇ ਵਾਸਤੇ ਕਰਨਾ ਚਾਹੁੰਦੇ ਹੋ ਤਾਂ ਇਹ ਹਫਤਾ ਤੁਹਾਡੇ ਵਾਸਤੇ ਉੱਤਮ ਸਮਾਂ ਹੈ। ਇਸ ਹਫਤੇ ਇਹ ਵੀ ਹੋ ਸਕਦਾ ਹੈ ਕਿ ਤੁਹਾਡੇ ਕਾਰਨ ਕਿਸੇ ਦਾ ਨੁਕਸਾਨ ਹੋਵੇ, ਇਸ ਕਰਕੇ ਇਹ ਹਫਤਾ ਤੁਸੀਂ ਆਪਣੇ ਨਾਮ ਕਰੋ, ਆਪਣੇ ਕੰਮਾਂ ਨੂੰ, ਜਿੰਨੇ ਵੀ ਤੁਹਾਡੇ ਪੈਂਡਿੰਗ ਕੰਮ ਹਨ, ਉਹਨਾਂ ਨੂੰ ਸਹੀ ਕਰਨ ਦੀ, ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੋ। ਤੇ ਇਹ ਜਿਹੜੇ ਮੈਂ ਤੁਹਾਨੂੰ ਯੋਗ ਦੱਸ ਰਹੀ ਹਾਂ, ਇਹ ਤੀਹ ਦਸੰਬਰ ਤੋਂ ਹੀ ਸ਼ੁਰੂ ਹੋ ਜਾਣਗੇ। ਇਕੱਤੀ ਤਾਰੀਖ ਤੇ ਇੱਕ ਤਾਰੀਖ ਨੂੰ ਤੁਹਾਡੇ ਕੋਈ ਯਾਤਰਾ ਹੋ ਸਕਦੀ ਹੈ। ਉਸ ਤੋਂ ਬਾਅਦ ਦੋ, ਤਿੰਨ, ਚਾਰ, ਪੰਜ ਇਹ ਜਿਹੜੇ ਦਿਨ ਹਨ ਉਹ ਫਿਰ ਸ਼ੁਭ ਹਨ, ਤੁਹਾਨੂੰ ਕੋਈ ਨਾ ਕੋਈ ਸਫਲਤਾ ਜ਼ਰੂਰ ਮਿਲੇਗੀ। ਫਿਰ ਵੀ ਤੁਹਾਡੇ ਵਾਸਤੇ ਹਫਤੇ ਦਾ ਜਿਹੜਾ ਮੈਂ ਉਪਾਅ ਦੱਸ ਦਿੰਦੀ ਹਾਂ ਕਿ ਸ਼ੁੱਕਰਵਾਰ ਵਾਲੇ ਦਿਨ, ਇਸ ਹਫਤੇ ਵਿੱਚ ਸ਼ੁੱਕਰਵਾਰ ਵਾਲੇ ਦਿਨ ਜੇ ਤੁਸੀਂ ਕੇਲਿਆਂ ਦਾ ਦਾਨ ਕਰਦੇ ਹੋ ਤਾਂ ਤੁਹਾਡੇ ਵਾਸਤੇ ਹਫਤਾ ਹੋਰ ਵੀ ਸੁਪਰ ਤੇ ਪਾਵਰਫੁਲ ਜਾਏਗਾ ਜੀ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਐਕਵੇਰੀਅਸ ਯਾਨੀ ਕਿ ਕੁੰਭ ਰਾਸ਼ੀ ਵਾਲਿਆਂ ਦੀ। ਤਾਂ ਕੁੰਭ ਰਾਸ਼ੀ ਵਾਲੇ ਜਾਤਕਾਂ ਨੂੰ ਮੈਂ ਦੱਸਣਾ ਚਾਹਾਂਗੀ ਕਿ ਇਸ ਹਫਤੇ ਦੀ ਸਭ ਤੋਂ ਕਿਸਮਤ ਵਾਲੀ ਰਾਸ਼ੀ ਮੈਂ ਕਹਿਣਾ ਚਾਹਾਂਗੀ, ਲੱਕੀ ਰਾਸ਼ੀ ਜੇ ਹੋਏਗੀ ਤਾਂ ਕੁੰਭ ਰਾਸ਼ੀ ਰਹੇਗੀ, ਕਿਉਂਕਿ ਉਹਨਾਂ ਵਾਸਤੇ ਮੈਨੂੰ ਕੋਈ ਵੀ ਨੈਗੇਟਿਵ ਚੀਜ਼ ਇਸ ਹਫਤੇ ਨਜ਼ਰ ਨਹੀਂ ਆ ਰਹੀ ਹੈ। ਸਿਰਫ ਦੋ ਦਿਨ ਐਸੇ ਹਨ ਜਿਸ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਤਣਾਅ ਮੁਕਤ ਰੱਖਣਾ ਹੈ। ਉਹ ਵੀ ਉਹ ਦੋ ਦਿਨ ਜਿਹੜੇ ਤਣਾਅ ਮੁਕਤ ਰੱਖਣਾ ਹੈ। ਤਣਾਅ ਜੋ ਤੁਸੀਂ ਲਿਆਓਗੇ, ਸਟ੍ਰੈਸ ਜੋ ਤੁਸੀਂ ਲਿਆਓਗੇ, ਤੁਹਾਡਾ ਹੀ ਪੈਦਾ ਕੀਤਾ ਹੋਏਗਾ। ਕਾਰਨ ਕੀ ਹੋਏਗਾ? ਦੇਖੋ, ਜਿਸ ਵੇਲੇ ਸਫਲਤਾ ਮਿਲ ਰਹੀ ਹੁੰਦੀ ਹੈ ਨਾ, ਤਾਂ ਉਸ ਵੇਲੇ ਕੋਈ ਇਨਸਾਨ ਆ ਕੇ ਸਾਨੂੰ ਉਸ ਦੇ ਬਾਰੇ ਕੁਝ ਕਹਿ ਦਿੰਦਾ ਹੈ ਜਾਂ ਟੋਕ ਦਿੰਦਾ ਹੈ, ਤਾਂ ਅਸੀਂ ਗੁੱਸੇ ਵਿੱਚ ਆ ਕੇ ਕੁਝ ਐਸਾ ਬੋਲ ਦਿੰਦੇ ਹਾਂ ਜਾਂ ਫਿਰ ਅਸੀਂ ਆਪਣੇ ਬਣੇ ਬਣਾਏ ਕੰਮ ਵਿਗਾੜ ਦਿੰਦੇ ਹਾਂ। ਤੇ ਇਹ ਸਥਿਤੀ ਪੈਦਾ ਹੋ ਸਕਦੀ ਹੈ ਕੁੰਭ ਰਾਸ਼ੀ ਵਾਲਿਆਂ ਵਾਸਤੇ ਇਕੱਤੀ ਦਸੰਬਰ ਜਾਂ ਇੱਕ ਜਨਵਰੀ ਨੂੰ। ਤੇ ਤੁਸੀਂ ਇਹਨਾਂ ਦੋ ਦਿਨਾਂ ਦੇ ਵਿੱਚ ਆਪਣੀ ਬਾਣੀ ਦੇ ਉੱਤੇ ਕੰਟਰੋਲ ਕਰਨਾ ਰੱਖਣਾ ਹੈ। ਕੋਈ ਵੀ ਤੁਹਾਨੂੰ ਆ ਕੇ ਜਿੰਨਾ ਵੀ ਪ੍ਰੋਵੋਕ ਕਰੇ, ਜਿੰਨਾ ਵੀ ਉਕਸਾਉਣ ਦੀ ਕੋਸ਼ਿਸ਼ ਕਰੇ, ਤੁਸੀਂ ਕੁਝ ਵੀ ਬੋਲਣਾ ਨਹੀਂ ਹੈ, ਉਹੀ ਤੁਹਾਡੇ ਵਾਸਤੇ ਬਿਹਤਰ ਰਹੇਗਾ। ਉਸ ਤੋਂ ਬਾਅਦ ਦੋ, ਤਿੰਨ, ਚਾਰ, ਪੰਜ ਦਿਨ ਤੁਹਾਡੇ ਵਾਸਤੇ ਬਹੁਤ ਸ਼ੁਭ ਹਨ, ਅੱਛਾ ਸਮਾਂ ਰਹੇਗਾ। ਤੁਹਾਡੇ ਵਾਸਤੇ ਹਫਤੇ ਦੀ ਸਲਾਹ ਹੈ, ਜਦੋਂ ਵੀ ਤੁਸੀਂ ਘਰ ਤੋਂ ਬਾਹਰ ਨਿਕਲੋ ਤਾਂ ਆਪਣੇ ਘਰ ਦੇ ਵੱਡੇ ਵਡੇਰੇ, ਵੱਡੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਬਾਹਰ ਨਿਕਲੋ, ਤਾਂ ਤੁਹਾਡੇ ਵਾਸਤੇ ਹੋਰ ਵੀ ਅੱਛਾ ਰਹੇਗਾ ਤੇ ਤੁਹਾਡਾ ਹਫਤਾ ਸੁਪਰ ਪਾਵਰਫੁਲ ਜਾਏਗਾ ਜੀ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਪਾਈਸਿਸ ਯਾਨੀ ਕਿ ਮੀਨ ਰਾਸ਼ੀ ਵਾਲਿਆਂ ਦੀ। ਤਾਂ ਮੀਨ ਰਾਸ਼ੀ ਵਾਲਿਆਂ ਨੂੰ ਤੀਹ ਦਸੰਬਰ ਤੋਂ ਲੈ ਕੇ ਪੰਜ ਜਨਵਰੀ ਦੇ ਵਿੱਚ ਥੋੜਾ ਜਿਹਾ ਸਾਵਧਾਨ ਰਹਿਣਾ ਪਏਗਾ। ਲਾਭ ਤੁਹਾਨੂੰ ਮਿਲ ਰਿਹਾ ਹੈ, ਕੰਮ ਤੁਹਾਡੇ ਅੱਛੇ ਰਹਿ ਰਹੇ ਹਨ, ਪਰ ਤੁਹਾਡੀ ਥੋੜੀ ਜਿਹੀ ਲਾਪਰਵਾਹੀ ਦੇ ਕੰਮ ਲਾਪਰਵਾਹੀ ਦੇ ਕਾਰਨ ਤੁਹਾਡੇ ਕੰਮ ਵਿਗੜ ਸਕਦੇ ਹਨ, ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਕਈ ਵਾਰੀ ਅਸੀਂ ਕੀ ਕਰਦੇ ਹਾਂ, ਭਾਵਨਾਵਾਂ ਵਿੱਚ ਬਹਿ ਕੇ ਕਿਸੇ ਦੇ ਨਾਲ ਵੀ ਆਪਣੇ ਮਨ ਦੀ ਗੱਲ ਸ਼ੇਅਰ ਕਰ ਦਿੰਦੇ ਹਾਂ। ਤਾਂ ਤੁਹਾਨੂੰ ਇਸ ਹਫਤੇ ਵਾਸਤੇ ਐਡਵਾਈਸ ਹੈ ਕਿ ਆਪਣੇ ਮਨ ਦੀ ਕੋਈ ਵੀ ਗੱਲ ਕਿਸੇ ਦੇ ਨਾਲ ਸ਼ੇਅਰ ਨਹੀਂ ਕਰਨੀ ਹੈ, ਉਹ ਤੁਹਾਨੂੰ ਨੁਕਸਾਨ ਕਰਵਾ ਸਕਦੀ ਹੈ। ਉਨੱਤੀ ਸੌਰੀ ਤੀਹ ਦਸੰਬਰ ਤੋਂ ਲੈ ਕੇ ਤੁਹਾਡਾ ਚਾਰ ਜਨਵਰੀ ਤੱਕ ਇਹ ਦਿਨ, ਛੇ ਦਿਨ ਹਫਤੇ ਦੇ ਬਹੁਤ ਹੀ ਅੱਛੇ ਹਨ, ਤੁਹਾਨੂੰ ਲਾਭ ਦਿਲਾ ਕੇ ਜਾਣਗੇ, ਪਰਿਵਾਰਿਕ ਸਥਿਤੀ ਵਾਸਤੇ ਵੀ ਅੱਛੇ ਹਨ। ਪਰ ਹਫਤੇ ਦਾ ਆਖਰੀ ਦਿਨ ਵਿੱਚ ਤੁਸੀਂ ਸਾਵਧਾਨ ਰਹਿਣਾ ਹੈ। ਸੱਟਾ, ਸ਼ੇਅਰ ਮਾਰਕੀਟ ਵਿੱਚ ਪੈਸਾ ਤੁਸੀਂ ਨਹੀਂ ਲਗਾਉਣਾ ਹੈ। ਇਸ ਤੋਂ ਇਲਾਵਾ ਕੋਈ ਵੀ ਪੈਸਾ ਦਾ ਲੈਣ ਲੈਣ ਦੇਣ ਇਸ ਹਫਤੇ ਦੇ ਅਖੀਰਲੇ ਦਿਨ ਨਾ ਕਰੋ, ਕਿਸੇ ਨੂੰ ਪੈਸਾ ਉਧਾਰ ਨਾ ਦਿਓ। ਬਾਕੀ ਜੋ ਦਿਨ ਹਨ ਤੁਹਾਡੇ ਵਾਸਤੇ ਅੱਛੇ ਯੋਗ ਬਣ ਰਹੇ ਹਨ। ਫਿਰ ਵੀ ਤੁਹਾਡੇ ਵਾਸਤੇ ਹਫਤੇ ਦੀ ਸਲਾਹ ਹਫਤੇ ਦੀ ਸਲਾਹ ਹੈ ਕਿ ਹਫ ਇਸ ਹਫਤੇ ਇੱਕ ਦਿਨ ਕੋਈ ਵੀ ਜਿਹੜੀਆਂ ਕੰਨਿਆਵਾਂ ਹੁੰਦੀਆਂ ਹਨ, ਛੋਟੀਆਂ ਜਿਹੜੀਆਂ ਕੰਨਿਆ ਕੁੜੀਆਂ ਹੁੰਦੀਆਂ ਹਨ, ਜੇ ਉਹਨਾਂ ਨੂੰ ਤੁਸੀਂ ਭੋਜਨ ਖਿਲਾ ਦੋਗੇ, ਰੋਟੀ ਖਿਲਾਓਗੇ ਇੱਕ ਦਿਨ, ਤਾਂ ਤੁਹਾਡੇ ਵਾਸਤੇ ਇਹ ਹਫਤਾ ਹੋਰ ਵੀ ਸੁਪਰ ਤੇ ਪਾਵਰਫੁਲ ਜਾਏਗਾ ਜੀ। ਸੋ ਐਸੀ ਬਾਰਾਂ ਰਾਸ਼ੀਆਂ ਦਾ ਰਾਸ਼ੀਫਲ। ਮੈਨੂੰ ਪੂਰੀ ਉਮੀਦ ਹੈ ਕਿ ਸਾਡੀ ਦਿੱਤੀ ਗਈ ਜਾਣਕਾਰੀ ਦੇ ਨਾਲ ਤੁਸੀਂ ਆਪਣਾ ਆਉਣ ਵਾਲਾ ਹਫਤਾ ਹੋਰ ਵੀ ਜ਼ਿਆਦਾ ਸ਼ੁਭ ਤੇ ਲਾਭਕਾਰੀ ਜ਼ਰੂਰ ਬਣਾਓਗੇ। ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।